ਮਾੜੇ ਕੰਮ ਦੇ ਮਾੜੇ ਨਤੀਜੇ ਹੁੰਦੇ ਹਨ। ਜਿਹੋ ਜਿਹਾ ਬੀਜੋਗੇ, ਉਹੋ ਜਿਹਾ ਤੁਸੀਂ ਵੱਢੋਗੇ। 2007 ਤੋਂ ਲੈ ਕੇ 2017 ਦੇ ਵਿੱਚ ਜੋ ਕੁਝ ਵੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਵੱਲੋਂ ਕੀਤਾ ਗਿਆ, ਉਸ ਦਾ ਹਰਜਾਨਾ ਬਾਦਲ ਪਰਿਵਾਰ ਤੇ ਦੂਸਰੇ ਪਾਸੇ Bikramjit Singh Majithia ਭੁਗਤ ਰਹੇ ਨੇ। ਜਿਹੜੇ Bikramjit Singh Majithia ਨੇ, ਉਹਨਾਂ ਦਾ ਤਾਂ ਬੁਰਾ ਹਾਲ ਹੋਇਆ ਹੀ ਹੋਇਆ ਹੈ। ਦੂਸਰੇ ਪਾਸੇ Bikramjit Singh Majithia ਦੀਆਂ ਚੀਕਾਂ, ਵਧਦੀਆਂ ਮੁਸ਼ਕਲਾਂ ਪਹੁੰਚ ਗਈਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੋਲ, ਕਿਉਂਕਿ Sukhbir Singh Badal ਨੇ ਵੀ ਚੰਗਾ ਨਹੀਂ ਬੀਜਿਆ। ਮਾੜੇ ਕੰਮ ਦੇ ਮਾੜੇ ਨਤੀਜੇ ਹੁੰਦੇ ਨੇ। 2007 ਤੋਂ ਲੈ ਕੇ 2017 ਤੱਕ ਇਹਨਾਂ ਨੇ ਕੀ ਕੀਤਾ, ਉਹ ਸਾਰਾ ਹਰਜਾਨਾ ਭੁਗਤਣਾ ਪੈ ਰਿਹਾ ਹੈ। Bikramjit Singh Majithia ਤੋਂ ਬਾਅਦ ਪੰਜਾਬ ਸਰਕਾਰ ਨੇ ਤਿਆਰੀ ਖਿੱਚ ਲਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ। ਡੇਰਾ ਸੱਚਾ ਸੌਦਾ ਦੇ ਸਾਧ ਨੂੰ ਮਾਫੀਨਾਮਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਅਤੇ ਨਿਹੱਥੇ ਲੋਕ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਨੂੰ ਲੈ ਕੇ, ਉਹਨਾਂ ਉੱਤੇ ਗੰਦਾ ਪਾਣੀ ਸੁੱਟਿਆ ਗਿਆ, ਉਹਨਾਂ ਦੀ ਅੱਖਾਂ ਦੇ ਵਿੱਚ ਗੈਸ ਦੇ ਗੋਲੇ ਮਾਰੇ ਗਏ ਅਤੇ ਦੋ ਨੌਜਵਾਨ ਸ਼ਹੀਦ ਹੋ ਜਾਂਦੇ ਨੇ ਜਦੋਂ ਗੋਲੀਬਾਰੀ ਕਰਵਾਈ ਜਾਂਦੀ ਹੈ ਡਿਪਟੀ ਸੀਐਮ, ਕਿਉਂਕਿ ਇਹਨਾਂ ਦੇ ਕੋਲੋਂ ਗ੍ਰਹਿ ਮੰਤਰਾਲਾ ਵੀ ਸੀ। ਡਰ ਸਤਾ ਰਿਹਾ ਹੈ, ਵਾਰ-ਵਾਰ ਕਾਨਫਰੰਸ ਕੀਤੀਆਂ ਜਾ ਰਹੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ। ਡਰ ਮਨ ਦੇ ਵਿੱਚ ਬੈਠ ਗਿਆ ਹੈ, ਚਿੰਤਾ ਮਨ ਦੇ ਵਿੱਚ ਬੈਠ ਗਈ ਹੈ ਕਿ ਹੁਣ ਭਗਵੰਤ ਮਾਨ ਮੈਨੂੰ ਵੀ ਪੱਕੇ ਹੱਥ ਪਾਵੇਗਾ। ਜਿਸ ਤਰ੍ਹਾਂ Bikramjit Singh Majithia ਦੀਆਂ ਚੀਕਾਂ ਨਿਕਲ ਰਹੀਆਂ ਨੇ ਵਿਜੀਲੈਂਸ ਦੀ ਹਿਰਾਸਤ ਦੇ ਵਿੱਚ, ਇੱਕ ਪਾਸੇ ਬੀਬਾ ਹਰਸਿਮਰਤ ਕੌਰ ਬਾਦਲ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਤੀਜਾ ਜਿਹੜੇ ਆਲਰੇਡੀ ਜੇਲ੍ਹ ਦੇ ਵਿੱਚ ਨੇ, ਵਿਜੀਲੈਂਸ ਦੀ ਹਿਰਾਸਤ ਦੇ ਵਿੱਚ ਨੇ, Bikramjit Singh Majithia। ਹਾਲਾਂਕਿ ਖੁਲਾਸੇ ਕੀਤੇ ਕਿ ਮੈਂ ਚੈਲੰਜ ਕਰਦਾ ਹਾਂ, ਲੇਕਿਨ ਅੱਜ ਬਲਤੇਜ ਪੰਨੂ ਨੇ ਸਿੱਧੇ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਤੁਸੀਂ ਗਲਤ ਬੀਜਿਆ, ਗਲਤ ਵੱਢ ਰਹੇ ਹੋ, ਗਲਤ ਕੰਮਾਂ ਦੇ ਗਲਤ ਨਤੀਜੇ ਹੁੰਦੇ ਨੇ। ਕੌਮ ਦੇ ਨਾਲ ਕੀ ਕੀਤਾ? 2007 ਤੋਂ ਲੈ ਕੇ 2017 ਤੱਕ ਤੁਸੀਂ ਚੰਮ ਦੀਆਂ ਚਲਾਈਆਂ, ਕਿਉਂਕਿ ਤੁਹਾਨੂੰ ਤੇ ਮਾਣ ਸੀ ਆਪਣੇ ਆਪ ਤੇ ਕਿ 25 ਸਾਲ ਹਾਲੇ ਅਸੀਂ ਹੋਰ ਪੰਜਾਬ ਤੇ ਰਾਜ ਕਰਾਂਗੇ, ਲੇਕਿਨ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਲੋਕਾਂ ਨੇ ਤੁਹਾਨੂੰ ਘਰੇ ਨਾ ਵੜਨ ਦਿੱਤਾ, ਕੌਮ ਨੇ ਤੁਹਾਨੂੰ ਵੋਟ ਨਾ ਪਾਈ, ਇਸ ਕਰਕੇ ਤੁਹਾਡੀ ਆ ਦਰਦਨਾਕ ਹਾਲਾਤ ਹੋਏ ਨੇ। ਜੇਕਰ ਤੁਸੀਂ ਕੌਮ ਦੇ ਰਾਖੇ ਹੁੰਦੇ, ਜੇਕਰ ਤੁਸੀਂ ਐਜ਼ ਜਰਨੈਲ ਹੁੰਦੇ ਸ਼੍ਰੋਮਣੀ ਅਕਾਲੀ ਦਲ ਦੇ, ਲੇਕਿਨ ਤੁਸੀਂ ਕੀ ਕੀਤਾ? ਤੁਸੀਂ ਚਿੱਟਾ ਵੇਚਿਆ, ਨਸ਼ਾ ਤਸਕਰੀ ਕੀਤੀ, ਈਵਨ ਦੋ ਬਲਤੇਜ ਪੰਨੂ ਨੇ ਇਹ ਵੀ ਕਹਿ ਦਿੱਤਾ ਹੈ ਕਿ ਜਿਹੜੀ ਕੰਪਨੀ ਦੇ ਵਿੱਚ ਪੈਸੇ ਆਏ ਤੇ ਲਗਾਏ ਗਏ, ਉਹ ਨਸ਼ਾ ਵੇਚ ਕੇ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਵੀ ਹੱਥ ਹੋ ਸਕਦਾ ਹੈ। ਡਰ ਸਤਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ, ਹੁਣੇ ਪੁਲਿਸ ਆਈ, ਹੁਣੇ ਪੁਲਿਸ ਆਈ, ਹੁਣ ਮੈਨੂੰ ਫੜ ਕੇ ਲੈ ਲੈ ਜਾਣਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਹੁਣ ਕਾਨਫਰੰਸ ਕੀਤੀਆਂ ਜਾ ਰਹੀਆਂ ਨੇ ਅਤੇ ਝੂਠੇ ਮੂਠੇ ਇਲਜ਼ਾਮ ਲਗਾਏ ਜਾ ਰਹੇ ਨੇ। ਇੱਕ ਪਾਸੇ 450 540 ਕਰੋੜ ਰੁਪਏ ਦਾ ਮਾਮਲਾ, ਉਸ ਤੋਂ ਬਾਅਦ 11,000 ਕਰੋੜ ਰੁਪਏ ਦੀ ਡਰੱਗ ਤਸਕਰੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਜਿਹੜੀ ਕੱਲੀ Bikramjit Singh Majithia ਅਤੇ ਉਸ ਦੇ ਸਾਥੀਆਂ ਨੇ ਕੀਤੀ ਹੈ, ਜਿਸ ਦੇ ਵਿੱਚੋਂ 540 ਕਰੋੜ ਰੁਪਈਆ Bikramjit Singh Majithia ਨੂੰ ਆਇਆ ਹੈ। ਇਹ ਪੈਸੇ ਪਹਿਲਾਂ ਬਾਹਰ ਭੇਜੇ ਗਏ, ਬਲੈਕ ਮਨੀ, ਬਲੈਕ ਮਨੀ ਤੋਂ ਬਾਅਦ ਇਸ ਨੂੰ ਪੰਜਾਬ ਦੇ ਵਿੱਚ ਚਿੱਟਾ ਪੈਸਾ ਬਣਾਇਆ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਨਿਰਧੱਕ ਆਗੂ ਜਿਹੜੇ ਨੇ Bikramjit Singh Majithia, ਉਹਦੀਆਂ ਤਾਂ ਚੀਕਾਂ ਪੈ ਰਹੀਆਂ ਨੇ। ਇੱਧਰ ਹੁਣ ਕਾਨਫਰੰਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀਆਂ ਵੀ ਚੀਕਾਂ ਨਿਕਲ ਰਹੀਆਂ ਨੇ। ਬਲਤੇਜ ਪੰਨੂ ਨੇ ਕਿਹਾ ਕਿ ਜਦੋਂ ਵੀ ਤੁਹਾਨੂੰ ਸਰਕਾਰ ਨੇ ਹੱਥ ਪਾਇਆ, ਤੁਹਾਨੂੰ ਪੱਕੇ ਪਾਵੇਗੀ, ਤੁਹਾਨੂੰ ਭੱਜਣ ਨੂੰ ਰਾਹ ਨਹੀਂ ਦਿਸਣਾ ਤੇ ਤੁਹਾਡੇ ਉੱਤੇ ਜਲਦੀ ਕਾਰਵਾਈ ਹੋਵੇਗੀ, ਕਿਉਂਕਿ ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਹਿ ਦਿੱਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰਾਜੇ ਰਾਣੀਆਂ ਉੱਤੇ ਵੀ ਪਰਚੇ ਹੋਣਗੇ, ਰਾਜੇ ਰਾਣੀਆਂ ਦੀ ਵੀ ਇਨਵੈਸਟੀਗੇਸ਼ਨ ਹੋਵੇਗੀ, ਰਾਜੇ ਰਾਣੀਆਂ ਵੀ ਜੇਲ੍ਹ ਦੇ ਵਿੱਚ ਜਾਣਗੇ। ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਓ ਤੇ ਚਾਹੇ ਗੱਲ ਕਰ ਲਓ ਸੁਖਬੀਰ ਸਿੰਘ ਬਾਦਲ ਦੀ। ਸੁਖਬੀਰ ਸਿੰਘ ਬਾਦਲ ਹੁਣ ਪੂਰੀ ਤਰ੍ਹਾਂ ਡਰੇ ਹੋਏ ਨੇ। ਡਰ ਸਤਾ ਰਿਹਾ ਹੈ ਵੀ ਕਿਸੇ ਵੀ ਸਮੇਂ ਮੈਨੂੰ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਜਾਂ ਵਿਜੀਲੈਂਸ ਡਿਪਾਰਟਮੈਂਟ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਵਾਰ-ਵਾਰ ਕਹਿ ਗਏ, ਭਾਵੇਂ ਅੱਜ ਉਹਨਾਂ ਨੂੰ ਮੁਅੱਤਲ ਕਰ ਦਿੱਤਾ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਆਮ ਆਦਮੀ ਪਾਰਟੀ ਵਿੱਚੋਂ। ਉਹਨਾਂ ਨੇ ਕਿਹਾ ਕਿ ਮੈਂ ਸਾਰੇ ਸਬੂਤ ਦਿੱਤੇ ਹੋਏ ਨੇ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ। ਡੇਰਾ ਸੱਚਾ ਸੌਦਾ ਦੇ ਸਾਧ ਨੂੰ ਮਾਫੀਨਾਮਾ, ਬਹਿਬਲ ਕਲਾਂ ਦਾ ਗੋਲੀਕਾਂਡ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਤੇ ਬਾਅਦ ਵਿੱਚ ਸਿੱਖਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪੁਲਿਸ ਦੁਆਰਾ ਤਸ਼ੱਦਦ ਕਰਾਇਆ ਜਾਣਾ, ਇਹ ਨਿੰਦਣਯੋਗ ਹੈ। ਇਹ ਸਾਰੀਆਂ ਫਾਈਲਾਂ, ਸਾਰੇ ਸਬੂਤ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤੇ ਹੋਏ ਨੇ ਤੇ ਜਿਹੜੀ ਕਾਰਵਾਈ ਨਹੀਂ ਕੀਤੀ। ਲੱਗਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਸ ਤਰ੍ਹਾਂ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਤੇ ਜਿਹੜੇ ਬੇਅਦਬੀਆਂ ਕਰਨਗੇ, ਉਹਨਾਂ ਵਿਰੁੱਧ ਸਖਤ ਕਾਨੂੰਨ ਬਣਾਏ ਜਾਣਗੇ ਇੱਕ ਦੋ ਦਿਨਾਂ ਦੇ ਵਿੱਚ। ਖਬਰ ਹੈ Bikramjit Singh Majithia ਦੀ ਤਾਂ ਇੱਕ ਪਾਸੇ ਚੀਕਾਂ ਪੈ ਰਹੀਆਂ ਨੇ, ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਵੀ ਜਲਦੀ ਗ੍ਰਿਫਤਾਰੀ ਹੋ ਸਕਦੀ ਹੈ। ਬਲਤੇਜ ਸਿੰਘ ਪੰਨੂ ਨੇ ਇਸ ਉੱਤੇ ਮੋਹਰ ਲਾ ਦਿੱਤੀ ਹੈ ਕਿ ਡਰ ਸਤਾ ਰਿਹਾ ਹੈ ਗ੍ਰਿਫਤਾਰੀ ਦਾ ਸੁਖਬੀਰ ਸਿੰਘ ਬਾਦਲ ਨੂੰ। ਧੰਨਵਾਦ।